ਉਹ 30 ਤੇ
ਬੱਕਰਾ ਚੜਵਾ ਕੇ
57
27
ਠੀਕ ਆ ਕਿ ਨਹੀਂ?
57000 ਹੋ ਗਿਆ
ਨਹੀਂ
ਤਿੰਨ ਘੱਟ 60 ਹੋ ਗਿਆ
ਦੇ ਇਹਨੂੰ 50 ਦਾ 50 ਦਾ ਠੀਕ ਹੈ ਨਾ ਇਹਨੂੰ ਮੈਂ 1 ਰੁਪਿਆ ਨਹੀਂ ਇਹਦਾ ਕਿਹਾ ਇਹਨੇ ਆਪਣੇ ਆਪ 30 ਲਾਤਾ ਬਸ ਫਿਰ
ਠੀਕ ਆ ਕਿ ਤੂੰ ਬਾਈ ਮੇਰੇ ਨਾਲ ਵੱਧ ਦਿਨ ਵੱਧ ਦੇਖੀ ਆ ਠੀਕ ਆ ਮੈਂ ਤਾਂ ਕੱਲ ਦਾ ਸ਼ੋਰ ਆ ਸੁਣ ਮੇਰੀ ਗੱਲ ਤੂੰ ਹੁਣ ਮਾੜੀ ਗੱਲ ਕਰੀ ਫੋਨ ਤੂੰ ਕੋ
ਯਾਰ ਕਿਆ ਪਤਾ ਮੈਂ ਬੱਕਰੀਆਂ 'ਚ ਤੇਤੇ ਵੀ ਨਿਆਣਾ ਹੋਵਾਂ
ਸੱਤੇ ਤੂੰ ਇਹ ਗੱਲ ਕਿ ਵੀ ਛੱਤ
ਆ ਜੀ ਫੰਡਰ ਜ਼ੀਰੋ ਬੱਕਰੀ ਹੈ ਵਧੀਆ ਕੁਆਲਿਟੀ ਦੀ ਹੈ ਦੁੱਧ ਦਿੰਦੀ ਹੈ ਤੇ ਆਹਾ ਬੱਕਰੀ ਹੈ ਜਿਹੜੀ ਆਹ
ਆ ਦੂਈ ਦੀ ਵੀਡੀਓ ਪਾ ਕੇ ਸਾਨੂੰ ਸੈਂਡ ਕਰ ਦੀ ਲੈਦੀ ਲੈਦੀ ਬਣਾ ਦੀ ਇਹਨੂੰ ਬਾਪੂ ਫੜ ਲੈ ਇਹ ਤੋਂ
ਇਹਨੂੰ ਫੜੋ ਜੀ।
ਬੱਕਰੀ ਗੱਭਣ ਢਾਈ ਮਹੀਨਿਆਂ ਦੀ ਤੇ ਗਾਲ ਵਾਲੇ ਸੱਤੇ ਤੋਂ ਲਈ ਹੈ ਬਾਈ ਨੇ ਸਰਦਾਰ ਨੇ ਮੈਂ ਨਹੀਂ ਜਾਣਦਾ ਇਹਦਾ ਪਿੰਡ ਵਿਚਾਰੇ ਦਾ ਇਹ ਤਾਜੂ ਪੁੱਟੇ ਵਾਲੇ ਦੀ ਮਨਪਸੰਦ ਦੀਆਂ ਬੱਕਰੀਆਂ ਲਈਆਂ ਨੇ
ਹੂੰ।
ਆ ਬੋਲੋ
ਪਤਾ ਹੱਥੇ ਦਮ ਦੇ ਕੇ ਵੀ ਇਹਦੀ ਗੱਲ ਕਰਦੇ ਅਸੀਂ ਵੀ ਉਹ ਕਰਨੇ ਵਾਲੇ ਨਹੀਂ ਹੈਗੇ
ਦੱਸਤਾ ਬਾਈ ਆਪਾਂ ਨੂੰ
ਕਹਿੰਦਾ ਵੀ ਮੇਰੀ ਗੱਲ
ਆ ਬੰਦ ਕਰਾਈ ਦੋ ਮਿੰਟ।
ਮੈਂ 25 ਇਹਦਾ ਲੈ ਲੈ ਫੰਡਰ ਹੈ
ਹਾਂ ਓਏ ਬਾਈ ਫੰਡਰ ਨਾ ਦੇਖ ਤੂੰ ਰਾਜੂ ਆ ਚੀਜ਼ਾਂ ਦੇਖ ਤੂੰ ਤੈਨੂੰ ਦੀਂਦਾ ਸਾਰਾ ਕੁਝ ਨਹੀਂ ਕੋਈ ਵੇਚਣੀ ਨਹੀਂ ਆਪਾਂ
25 ਇਹਦਾ ਲੈ ਲੈ ਜਿੰਨੇ ਦੀ ਇਹ ਦਿੱਤੀ ਹੈ
ਹੁਣ ਤੂੰ ਅੜ ਗਿਆ ਹਾਂ
ਆੜ ਗਿਆ ਨਹੀਂ ਬਾਈ ਤੂੰ ਦੇਖ ਮੇਰੇ ਪਿਓ ਵਰਗਾ ਸੁਣ ਮੈਂ ਤੂੰ ਵੀ ਰੱਖਦਾ ਬੱਕਰੀਆਂ ਤੂੰ ਨਿਗਾਹ ਦਾ ਮਾਰਦਾ ਵੀ ਇਹਨੇ ਤੇ ਉਹਦਾ ਕੀ
ਉਹ ਉਹ ਐ ਕਰ।
ਮੈਂ ਨਹੀਂ ਰੱਖਦਾ ਤਾਜੂ ਰੱਖਦਾ
ਫਰਕ ਆ ਬਸ ਫਿਰ ਤਾਜੂ ਦਾ ਤੂੰ ਨਿਗਾਹ ਮਾਰ ਵੀ ਇਹਦਾ ਤੇ ਉਹਦਾ ਕਿੰਨਾ ਫਰਕ ਆ ਇਹ ਵੀ ਨਿਗਾਹ ਮਾਰਦਾ ਹਾਂ ਠੀਕ ਆ ਕਿ ਨਹੀਂ
ਫਰਕ ਹੈਗਾ ਫਰਕ ਹੈਗਾ ਪਰ ਫਿਰ ਉਹ ਲੱਗੀ ਵੀ ਨੇੜੇ ਆ ਢਾਈ ਮਹੀਨੇ
ਤੂੰ ਐ ਕਰ ਕੋਈ ਨਹੀਂ।
ਗੱਭ ਨਾ ਦੇਖ ਬਾਈ ਸੁਣ ਮੇਰੀ ਗੱਲ ਤੂੰ ਹੁਣ ਕਹਿੰਦਾ ਵੀ ਮੈਂ ਮਈਆਂ ਕੀਤਾ ਕੰਮ ਉਹ ਤੈਨੂੰ ਪਤਾ ਮੱਝ ਵਿੱਚ 5 ਲੱਖ ਦੀ ਵੀ ਖੜੀ ਆ ਤੇ ਵਿੱਚ 20000 ਦੀ ਵੀ ਖੜੀ ਆ
ਤੂੰ ਐ ਕਰ। ਤੂੰ ਐ ਕਰ ਇਹਦੀ ਵੀ ਉਨੀ ਲੈ ਲੈ।
ਨਹੀਂ ਬਾਈ ਅੱਜ ਵਿੱਚ ਨਹੀਂ ਆਪਾਂ ਰਹਿਣ ਛੱਡ ਦੇ
ਕਿਉਂ ਕਾ ਤੂੰ ਨਹੀਂ
ਇਹਦੇ ਕੀ ਕਰਦਾ ਗੱਲਾਂ ਉਹ ਜੋੜੀ ਬਣ ਜੂ ਸਾਨੂੰ ਵੀ ਲਿਜਾਣੇ ਮੈਂ ਸੌਖਾ ਰਹੂ ਕੰਮ
ਨਹੀਂ ਨਹੀਂ ਬਾਈ ਬਾਈ ਮੇਰੀ ਸੁਣ ਗੱਲ ਜਦੋਂ ਰਾਜੂ ਸਾਹਮਣੇ ਜਾ ਵੜਗਾ ਨਾ ਤੇ ਤੁਸੀਂ ਉਹਨੂੰ 2000 ਮਹਿੰਗੀ ਦੱਸ ਦਿਓ ਆ ਪੱਠ ਜਾ ਕੇ ਇੱਥੋਂ
ਹਾਂ।
ਉਹ ਕਾਹਦੇ ਦੱਸਣੀ ਇਹ ਤਾਂ ਹੁਣ ਦੱਸ ਦੇਣਾ ਵੀ ਇੰਨੇ ਹੀ ਦਿੱਤੀ ਲਈਆਂ
ਆਪਾਂ ਗੱਲ ਨਹੀਂ ਕਰਨੀ ਤੂੰ ਮੈਂ ਗੱਲ ਕਰਦਾ ਵੀ ਆਹ ਪੱਠ 2000 ਮਹਿੰਗੀ ਹੋਣਾ ਤਾਜੂ ਆਪੇ ਦੱਸ ਦੂ ਕਿੰਨੇ ਰੁਪਏ ਦੀ ਪੱਟ ਆ ਤੁਹਾਨੂੰ ਆਪ ਨਾ- ਨਾਲ ਨਾਲ- ਨਾਲੇ ਮੇਰੇ ਘਰ ਆਉਂਦਾ ਉਹ ਉਹ ਛੱਤਾਂ ਨੂੰ ਸਿਆਣ ਕੇ ਦੱਸ ਦੂ ਵੀ ਪੱਟ ਬਾਹਰੋਂ ਲਈ ਘਰੋਂ ਲਈ ਆ, ਉਹਨੂੰ ਪਤਾ ਲੱਗ ਜੂ ਠੀਕ ਆ ਕਿ ਨਹੀਂ ਨਹੀਂ ਦੇਣੀ ਬਾਈ ਅੱਜ।
28 ਦੀ ਦਿੰਨਾ ਉਹਦੇ ਬਿਨਾ ਪੁੱਛ ਮੁੱਲ ਹੈ ਓ ਉਹ ਤੂੰ ਐ ਦੱਸ 28 ਦੀ ਦਿੰਨਾ ਉਹਨੂੰ ਹਜ਼ਾਰ ਵੱਧ ਪਤਾ ਨਾਲੇ ਫੰਡਰ ਹੈ
ਇੱਕੋ ਹੀ ਗੱਲ ਕਹਾਂ 35000 ਦੀ ਪੱਟ
ਹਾਂ
ਤਾਂ 35 ਪਰ ਅੜ ਜਾਣਾ ਜਾ ਕੇ
ਮੈਂ ਵੀ ਇੱਕੋ ਹੀ ਗੱਲ ਕਹਿ ਕੇ ਜਾਵਾਂ
ਹਾਂ
ਪੈਂਤੀ ਦੀ ਛੱਡ ਦੇ ਤੂੰ ਤੈਨੂੰ ਜਿੱਕਣ ਕਿਹਾ ਦੇ ਦੇ ਪੱਠ ਠੀਕ ਹੈ
ਨਹੀਂ ਕੱਲੀ ਦੀ ਅਸੀਂ ਵੀਡੀਓ ਬਣਾ ਕੇ ਜਾਂਦੇ ਆ ਆ ਚੱਕ ਆ ਲੈ
ਬੋਲ
ਫੜ।
ਬਸ ਵੇਚਤੀ ਉਹਨਾਂ ਹੱਥ ਕਰ ਲੈ ਯਾਰ ਐਲਾ ਕਰ ਪੂਰੀ ਤੀਹ ਦੀ ਹੋ ਗਈ ਚੁੱਪ ਕਰ ਜਾ
ਬੋਲ ਬੋਲ ਨਹੀਂ। ਆ ਫੜ ਜਾਣੀਆਂ
ਤੇ ਰਾਜੂ ਕਿਹੜਾ ਕਰਤਾ ਕੰਮ
ਨਾ ਨਾ ਨਾ
32000 ਦੀ ਫੜ ਦੂਆ ਫੜ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਠੀਕ ਆ
ਮਹਾਨ
ਨਾ ਰਹਿਣ ਦੇ।
ਰਹਿਣ ਦੇ ਠੀਕ ਆ ਰਹਿਣ ਦੇ।
ਇਹਦੀ ਬਣਾ ਵੀਡੀਓ ਲੈ ਇਹਦੀ ਕਹੀਏ ਆਪਾਂ
ਰਹਿਣ ਦੇ। ਕੱਢੋ ਪਰੇ ਤਿਆਰੀ ਨਹੀਂ ਬਾਈ
ਠੀਕ ਹੈ ਬੱਕਰੀ ਵਿਕਦੀ ਤੇਰੀ ਠੀਕ
ਬਾਕੀ ਉਹ
ਗੱਲ ਸੁਣ ਮੇਰੀ ਮੈਂ ਵੀ ਯਾਦ ਦੇਖੀ ਵਾਲੇ ਆ ਆਪਾਂ ਨੂੰ ਪਤਾ ਉਹ ਠੀਕ ਆ ਠੀਕ ਆ ਕਿ ਨਹੀਂ ਬਾਈ ਨਿਗਾਹ ਮਾਰ ਪੱਟ
ਹੈ ਇਹ ਚੱਕ ਤਾਂ ਤੈਨੂੰ 28000 ਰੁਪਏ ਕਹਦਾ ਮੈਂ ਪੈਸੇ ਲੈ ਲੈ
ਵੇਚ ਦੇ ਵੇਚ ਦੇ ਮੇਰੀ ਗੱਲ ਸੁਣ ਇਹਨੂੰ ਅਸੀਂ
ਤੇ ਨਹੀਂ
ਤੈਂ ਚੰਗਾ ਰਹਿਣਾ
1 ਰੁਪਿਆ ਨਹੀਂ ਕਿਹਾ ਪੁੱਛ ਲੈ
ਬਾਈ ਮੇਰੀ ਇੱਕ ਗੱਲ ਸੁਣ
ਅਸੀਂ ਨਹੀਂ ਕਿਹਾ ਕੋਈ ਨਾ ਰਾਏ ਕਰੀ ਆ
ਨਾ ਕਿਹਾ ਨਹੀਂ ਵਿਚਾਰੇ ਨੇ
ਤੂੰ ਮੇਰੀ ਸੁਣ ਗੱਲ ਤੂੰ ਤਾਜੂ ਨਾਲ ਨਾਲ ਤੇ ਨਾ ਬੱਕੇ ਮਿਲੇ ਜਾਂ ਪੈਸੇ ਵੀ ਤਾਜੂ ਤੋਂ ਮਿਲੇ ਹੋਰ ਦੱਸ
ਯਾਰ ਕਿਉਂ
ਯਾਰ ਹੱਦ ਹੋ ਗਈ ਬੱਕਰੀ ਅਸੀਂ ਤਾਂ ਹੁਣ ਪੈਸੇ ਅਸੀਂ
ਆ ਵੀ ਗੱਲ ਕੋਈ ਨਹੀਂ ਇਹ ਵੀ ਗੱਲ ਕੋਈ ਨਹੀਂ ਜੇ ਤਾ- ਜੇ
ਤਾਜੂ ਨੇ ਪੈਸੇ
ਦਊ
ਤਾਜੂ ਪਾਸ ਕਰ ਦੂੰ ਤੇ ਬੱਕੇ ਛੱਡ ਰੱਖ ਜੇ ਮੈਂ ਵਾਪਸ ਕਰ ਦੂੰ ਠੀਕ ਆ ਕਿ ਨਹੀਂ ਹਾਂ ਬਸ।
ਨਾ ਤਾਂ ਤਾਜੂ ਨੇ ਇੱਕ ਮਿੰਟ, ਮੇਰੀ ਗੱਲ ਸੁਣ ਮੇਰੀ ਗੱਲ ਸੁਣ। ਬੰਦੇ ਦੀ ਜ਼ਬਾਨ ਹੁੰਦੀ ਹੈ ਔਰ ਬੰਦੇ ਦਾ ਨਾਂ ਚੱਲਦਾ ਹੁੰਦਾ ਠੀਕ ਹੈ ਨਾ ਇਹਨੂੰ ਮੈਂ 1 ਰੁਪਿਆ ਨਹੀਂ ਇਹਦਾ ਕਿਹਾ ਇਹਨੇ ਆਪਣੇ ਆਪ 30 ਲਾਤਾ ਬਸ ਫਿਰ
ਨਾ ਚੱਲਦਾ ਤੂੰ ਬਾਈ ਮੇਰੇ ਨਾਲ ਵੱਧ ਦਿਨ ਵੱਧ ਦੇਖੀ ਆ ਠੀਕ ਆ ਮੈਂ ਤਾਂ ਕੱਲ ਦਾ ਸ਼ੋਰ ਆ ਸੁਣ ਮੇਰੀ ਗੱਲ ਤੂੰ ਹੁਣ ਮਾੜੀ ਗੱਲ ਕਰੀ ਫੋਨ ਤੂੰ ਕੋ
ਯਾਰ ਕਿਆ ਪਤਾ ਮੈਂ ਬੱਕਰੀਆਂ 'ਚ ਤੇਤੇ ਵੀ ਨਿਆਣਾ ਹੋਵਾਂ
ਛੱਤੇ ਤੂੰ ਇਹ ਗੱਲ ਕਿ ਵੀ ਛੱਤਾਂ ਗੱਲ ਕਰ ਲਾ ਠੀਕ ਆ ਕਿ ਨਹੀਂ ਉਹਦਾ ਵੀ ਕਰ ਲਾ ਤੈਨੂੰ ਇਹ ਵੀ ਗੱਲ
ਇਹ ਕਿਆ ਪਤਾ ਹੁਣ
ਬਾ ਅਹ, ਕਿੰਨਾ ਹੋਇਆ
ਕਹਿਤੀ ਵੀ ਤਾਜੂ ਕੋਲ ਮੈਂ ਪੈਸੇ ਆਪੇ ਲੈ ਲੂ ਤੂੰ ਬੱਕਾ ਨਾ ਚੜਵਾ ਕੇ
ਉਹ 30 ਤੇ 27
57 57000 ਹੋ ਗਿਆ
ਠੀਕ ਆ ਕਿ ਨਹੀਂ ਨਹੀਂ
ਤਿੰਨ ਘੱਟ 60 ਹੋ ਗਿਆ
ਦੇ ਇਹਨੂੰ 50 ਦਾ 50 ਦਾ
ਠੀਕ ਆ ਕਿ
ਤਿੰਨ ਘੱਟ 60 ਹੋ ਗਿਆ
ਫੜਾ 50 ਦਾ
ਤਿੰਨ ਘੱਟ 60
ਹੈ ਆਪਾਂ ਸਾਰਾ ਕੁਛ ਛੱਡ ਕੇ ਮੈਂ 32000 ਤੋਂ ਘੱਟ ਨਹੀਂ ਦੇਣੀ
ਆ ਗਿਣ ਓਏ
ਆ ਲੈ ਫੜੋ ਇਹ ਸੱਤੇ
ਬਸ ਹਾਂ
ਉਹ ਤੇ ਆ ਫੜ।
ਫੜ ਪੈਸੇ ਫੜ।
ਪੈਸੇ ਦਾ ਕੋਈ ਗੱਲ ਨਹੀਂ ਬਾਈ ਪੈਸੇ ਦੀ ਗੱਲ ਆ ਪੈਸੇ ਦੀ ਬਿਨਾਂ ਗੱਲ ਕੀ ਹੁੰਦੀ
ਬਾਹਰ ਫੜ ਤੂੰ ਹੱਥ ਮਾਰ
ਇਹ
ਆ
ਹਾਂ ਓਏ
ਆ ਲੈ ਇਹ ਨਿਬੜ ਗਈ।
ਹਾਂ ਨਹੀਂ ਪਰ ਰਹਿਣ ਦੇ ਕੋਈ ਬਾਈ ਜੋ ਉਹ
ਇਹਨੇ ਜੇਕਣ ਕਹਿਤੀ ਅਸੀਂ ਮੁੱਕਰ ਦੇਣੀ ਆ
30000 ਦੀ ਇਹ।
ਹਾਂ
ਨਹੀਂ ਨਹੀਂ ਤੀ ਨਹੀਂ ਬਾਈ।
ਤੇ
ਨਾ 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 ਬਸ
ਤੂੰ ਰਹਿਣ ਦੇ ਫਿਰ ਯਾਰ ਕੋਈ ਨਾ ਬਾਈ ਰਹਿਣ ਦੇ ਮਹਿੰਗੀ
ਉਹ 27 ਦੀ ਸਾਈ ਆਪਦੀ ਫੇਰੇ ਪੈਸੇ ਗਿਣਾਂਗੇ।
ਤੂੰ 50 ਕਹਿਣਾ ਜਾ ਤੂੰ ਛੱਡ ਤੇ ਤੂੰ ਕੌਣ ਹੈ ਹੁਣ ਨਾ ਦੇਣੇ ਵਾਲਾ?
ਤੂੰ ਰਹਿਣ ਦੇ ਪੱਟ।
ਲੈ ਇਹਦੀ ਗੱਲ
ਹੈ ਆਹ ਪੱਟ ਦੇ ਗਾਣਾ।
ਨਾ ਦੋਹਾਂ ਦੇ ਗਿਣ ਉਹਨੇ।
ਦੋਹਾਂ ਦੇ।
ਨਹੀਂ ਦੋਹਾਂ ਦੇ
ਦੋਵਾਂ ਦੇ ਗਣਿਆਵਾਂਗੇ ਬਾਈ।
ਦੋ ਤੈਨੂੰ 50000
ਦੋਹਾਂ ਦੇ
ਨਹੀਂ
ਦੀ ਦਿੱਤੀ ਪੜਾਈ ਦੋਹਾਂ ਦੇ ਗਿਣ ਉਹਨੇ ਪੈਸੇ
ਸਾਈ ਧਰਤੀ ਹੱਥ ਤੇ ਮੈਨੇ।
ਹਾਂ ਹਾਂ ਦੋਹਾਂ ਦੀ।
ਹਾਂ।
ਦੋਹਾਂ ਦੇ ਨਹੀਂ ਗਿਣੀਆਂ ਜੀ।
ਦੋਹਾਂ ਦੇ ਗਿਣ ਉਹਨੇ ਮੰਨ ਲੈ ਗੱਲ।
ਹਾਂ
ਦੋਵਾਂ ਦੇ
ਨਹੀਂ ਬਾਈ ਆਪਾਂ ਤੁਹਾਡੀ ਮੋੜੀ ਨਹੀਂ
ਹਾਂ ਤੇਰੀ
ਯਾਰ ਹੱਦ
ਤੁਹਾਡੀ ਮੋੜੀ ਨਹੀਂ ਹਾਂ
ਮੋੜੀ ਤਾਂ ਤੈਂ ਕਿਹਾ
ਅਸੀਂ ਮੋੜੀ ਦਾ ਜਿੱਕਣ
ਤੂੰ
ਤਾਂ ਇੱਕ ਮਿੰਟ
ਰਾਜੂ ਨੇ ਕਹਿਤਾ ਅਸੀਂ ਮੰਨ ਗਏ
ਮੇਰੀ ਸੁਣ ਗੱਲ ਤੁਹਾਨੂੰ ਹਾਂਜੀ ਹਾਂਜੀ ਬੋਲੋ ਹਾਂ ਕੋਈ ਫਾਇਦਾ ਨਹੀਂ।
ਮੇਰੀ ਗੱਲ ਸੁਣ ਇੱਕ ਇੱਕ ਮਿੰਟ ਰੌਲਾ ਰੌਲਾ ਪਾਏ ਦਾ ਕੋਈ ਫਾਇਦਾ ਨਹੀਂ ਤੇਰੇ ਕਹੇ ਤੇ ਨਹੀਂ ਤੈਂ ਰਾਜ- ਤਾਜੂ ਨੂੰ ਕਿਹਾ ਮੈਂ ਕੋਈ ਕਿਹਾ ਉਹਨੂੰ ਵੀ ਨਹੀਂ ਲੈਣੀ ਮੈਂ ਕਿਹਾ ਹੁਣ ਜੋ ਇਹਨੇ ਕਰਤੀ ਤਾਜੂ ਦੀ ਪਸੰਦ ਹੈ।
ਹਾਂਜੀ ਕਿਆ ਹਾਂ। ਨਹੀਂ ਕਿਹਾ ਨਹੀਂ ਲੈਣੀ ਹਾਂ ਸਹੀ ਗੱਲ ਆ। ਹਾਂ, ਨਹੀਂ ਕਿਹਾ। ਠੀਕ ਆ ਜੀ। ਹਾਂਜੀ।
ਲੱਖ ਹੈ ਕੱਖ ਹੈ।
ਠੀਕ ਆ ਜੀ।
ਠੀਕ ਹੈ ਨਾ ਤੈਂ ਕਹਿਤਾ ਤਾਜੂ ਨੂੰ ਵੀ ਵਧੀਆ ਇਹਦੇ ਨਾਲੋਂ।
ਉਹਨੂੰ ਤਾਂ
ਅਸੀਂ ਫੰਡਰ ਦਾ 5 3000 ਉੱਪਰ ਚੱਕਤਾ।
ਇਹ ਉਹ ਜੀ ਮੇਰੀ ਸੁਣ ਆ ਚੱਲ ਤਾਜੂ ਬਹੁਤ ਦੂਰ ਖੜਾ ਆ ਬੰਦਾ ਪਾਲੀ ਖੜਾ ਨਾ ਬੱਕੀਆਂ ਲੈ ਤੂੰ ਰਾਜੂ ਰੱਬ ਲੱਗਦੀ ਗੱਲ ਕਰ ਇਹਨਾਂ ਦੇ ਮੂੰਹ 'ਚ ਝਾਕ ਕੇ
ਔਰ ਤਾਜੂ ਨੂੰ ਤਾਂ 20 ਚੰਗਿਆ ਕਹਿੰਦੇ 20 ਮਾੜਾ ਕਹਿੰਦੇ ਆ।
ਨਹੀਂ ਇਹ ਗੱਲ ਆਪਾਂ ਆਪਾਂ ਬੱਕਰੀਆਂ ਹੀ ਖੜੇ ਤੂੰ ਹੋਰ ਸਾਦਾ ਦੋ ਬੱਕਰੀਆਂ ਤੂੰ ਹੋਰ
ਫੜੀ ਕੰਨ ਬਾਬਾ ਓਏ ਐ ਕਰ
ਓ ਯਾਰ 500 ਪਾ ਦੇ ਬਸ 500 ਪਾ ਦੇ।
ਨਹੀਂ ਨਹੀਂ
ਪਾਤਾ ਪਾਤਾ
ਪਾ ਦੇ ਬਸ।
ਤੇਰੀ ਗੱਲ ਤੇ
ਫੜ ਲੈ ਫੜ ਲੈ ਫੜ ਲੈ
ਨਹੀਂ ਮੰਨ ਜਾ
ਬਸ ਓਏ
ਫੜ ਲੈ ਉਹ
ਤੂੰ ਰਾਜੂ
ਸਾਡੇ 31 ਆਹ ਹੋ ਗਈ
ਫੜੀ ਜਾਊਂਗਾ।
ਨਹੀਂ ਮੰਨ
ਮੰਨੀ ਜਾ ਹੁਣ
30 ਦੀ ਹੋ ਗਈ ਸਾਢੇ 30 ਦੀ
ਮੰਨ ਜਾ ਰਾਜੂ ਮੈਂ ਤੈਨੂੰ ਮੋੜਦਾ ਨਹੀਂ ਤੇਰੇ
ਪੂਰੀ ਦੀ ਹੋ ਗਈ ਜਾ ਪੂਰੀ 31 ਦੀ ਨਿਬੜ ਗਈ।
ਕੀ ਹੋ ਗਿਆ ਹੁਣ ਪਾ ਤਾਂ ਦਿੱਤਾ। ਹਾਂ ਬਸ ਓਏ ਫੜ ਲੈ ਹੁਣ ਹਾਂ ਜੱਗੇ।
ਪੂਰੀ 31 ਦੀ ਨਿਬੜ ਗਈ ਹਾਂ ਦੋ ਘੱਟ 60 ਗਿਣ। ਭੱਜ ਕਿੱਥੇ ਭੱਜੇਗਾ ਤੂੰ?
ਹਾਂ
ਹਾਂ ਮੇਰੇ ਆ ਲਓ ਜੀ ਥੋੜਾ ਸਾਈ ਵਾਲਾ ਦਸ ਦਾ ਲੋਟਾ ਇਸੇ ਨਾਲ ਸੌਦੇ ਹੋਰ ਕਰਾਂਗੇ।
ਗਿਣ ਪੈਸੇ।
ਭੱਜੀ। ਆ ਜੀ ਫੰਡਰ ਜ਼ੀਰੋ ਬੱਕਰੀ ਹੈ ਵਧੀਆ ਕੁਆਲਿਟੀ ਦੀ ਹੈ ਦੁੱਧ ਦਿੰਦੀ ਹੈ।
ਆ ਦੂਈ ਦੀ ਵੀਡੀਓ ਪਾ ਕੇ ਸਾਨੂੰ ਸੈਂਡ ਕਰ ਦੇ ਲੈਦੀ ਲੈਦੀ ਬਣਾ ਦੀ ਇਹਨੂੰ ਬਾਪੂ ਫੜ ਲੈ ਇਹ ਤੋਂ
ਤੇ ਆਹਾ ਬੱਕਰੀ ਹੈ ਜਿਹੜੀ ਆਹ ਬੱਕਰੀ ਗੱਭਣ 2.5 ਮਹੀਨਿਆਂ ਦੀ।
ਇਹਨੂੰ ਫੜੋ ਜੀ।
ਤੇ ਗਾਲ ਵਾਲੇ ਸੱਤੇ ਤੋਂ ਲਈ ਹੈ ਬਾਈ ਨੇ ਸਰਦਾਰ ਨੇ। ਮੈਂ ਨਹੀਂ ਜਾਣਦਾ ਇਹਦਾ ਪਿੰਡ ਵਿਚਾਰੇ ਦਾ।
ਹੂੰ।
ਇਹ ਤਾਜੂ ਭੁੱਟੇ ਵਾਲੇ ਦੀ ਮਨਪਸੰਦ ਦੀਆਂ ਬੱਕਰੀਆਂ ਲਈਆਂ ਨੇ। ਉਹ ਕਹਿੰਦਾ ਵੀ ਚੱਲ ਲੈ ਲੈ ਤਸੱਲੀ ਹੈ ਮੈਨੂੰ ਉਸ ਬੰਦਿਆਂ ਤੇ।
ਠੀਕ ਹੈ।
ਹਾਂ ਵੀ ਜੇ ਬੱਕਰੀ ਫੰਡਰ ਹੋਈ ਤਾਂ ਬੰਦੇ ਤੋਂ ਦੁੱਗਣਾ ਡੰਡ ਲਿਆ ਜੀ।
ਹੂੰ।
ਕਿਉਂ ਜੀ? ਮੈਂ ਨਹੀਂ ਕਹਿੰਦਾ ਇਹ ਆਪ ਆ ਕੇ ਸਿੱਧਾ ਲੈਣਗੇ ਡੰਡ। ਮੇਰੀ ਜ਼ਿੰਮੇਵਾਰੀ ਕੋਈ ਨਹੀਂ ਜ਼ਿੰਮੇਵਾਰੀ ਇਹਦੀ ਜੇ ਇਹਨਾਂ ਦੀ।
ਪੰਜਾਹ ਪੰਜਾਹ ਹਜ਼ਾਰ ਬਾਈ ਆਪਾਂ ਦਾ ਆਪਾਂ ਦਾ ਵੇਖ ਆ ਵੀਡੀਓ ਚੱਲਦੀ ਬਾਈ ਨੂੰ ਪਹਿਲਾਂ ਕੀ ਗੱਲ ਕਹੀ ਬਾਈ ਨੇ ਮੈਨੂੰ ਮੈਨੂੰ ਆ ਕੇ ਬੱਕਰੀਆਂ ਪੁੱਛੀਆਂ
ਕਿਉਂ ਜੀ? ਆਪਾਂ ਵਿਚਾਰੋ ਸ਼ਿੰਗਾਰ ਪਰਾਂ ਹੋ ਗਏ
ਨਾ ਮੈਂ ਤਾਂ
ਮੈਂ ਕਿਹਾ ਬਾਈ ਉਹ ਬੱਕਰੀ ਵੀ ਖਾਲੀ ਆ ਉਹ ਵੀ ਖਾਲੀ ਆ ਤੇ ਇਹ ਵੀ ਖਾਲੀ ਆ
ਨਾ ਨਾ
ਆ
ਵੀ ਆਪਾਂ ਗੱਭਣ ਦਾ ਗੱਭਣ ਗਿਆ ਵੀ ਹਾਂ ਗੱਭਣ ਆ। ਠੀਕ ਆ ਕਿ ਨਹੀਂ?
ਇਹ ਗੱਬਣ ਦੀ ਤੈਂ ਤਸੱਲੀ ਦੇ ਠੀਕ ਹੈ ਗੱਲ ਮੈਂ ਨਹੀਂ ਦਿੰਦਾ ਤਸੱਲੀ।
ਹਾਂ ਤਸੱਲੀ ਦੇ ਨਾਮ ਹੈ ਬੱਕਰੀ ਦੀ। ਹਾਂ ਫੁੱਲ ਮੈਂ ਦਿੰਦਾ ਯਾਰ ਰਾਜੂ ਤੂੰ ਪਰੇ ਹੋ ਜਾ ਮੈਂ ਦਿੰਦਾ ਤਸੱਲੀ ਦੇ ਵਿੱਚ ਵੀਡੀਓ ਦੇ ਤਸੱਲੀ ਫੁੱਲ ਨਾ ਪੜਦੀ ਇਹਦੀ ਇਹਦੀ ਗਾਰੰਟੀ ਕੋਈ ਨਹੀਂ।
ਮੈਂ ਤਾਂ ਬਸ ਪਰਾਂ ਹੋ ਜਾਣਾ ਹੁੰਦਾ ਹੁਣ ਬਾ ਠੀਕ ਹੈ ਇਹ ਪੱਠਾਂ ਦੀ ਵੀਡੀਓ ਤਾਜੂ ਨੂੰ ਭੇਜ ਦਿਓ।
ਇਹਦੀ ਕੋਈ ਗਾਰੰਟੀ ਨਹੀਂ ਇਹਦੀ ਗਾਰੰਟੀ ਫੁੱਲ ਆ ਪੜਦੀ ਹਾਂ ਇਹ ਗੱਲ ਆਪਾਂ ਪਹਿਲਾਂ
ਨਾ ਜਿਹਦੀ ਤੈਂ ਕਹਿਤਾ ਨਹੀਂ ਤਾਂ ਨਹੀਂ ਲੈਣੀ
ਇਹਦਾ ਨੰਬਰ ਲਓ ਬਾਈ ਦਾ ਨੰਬਰ ਸੱਤੇ ਸੱਤੇ ਨੰਬਰ
ਕਦੇ ਬਾਈ ਤੈਨੂੰ ਆਉਣ ਪਹਿਲਾਂ ਹੀ ਕਿਹਾ। ਠੀਕ ਹੈ ਕਿ ਨਹੀਂ ਨੰਬਰ ਲੈ ਲਾ
ਮਾੜਾ ਜਿਹਾ ਮਗਰ ਹਟੀ।
ਦੇਖੋ ਜੀ।
90 4 14 ਹੀ ਲਿਖ ਲਓ ਨੰਬਰ।
ਬਸ ਤਾਜੂ ਕਹਿਤਾ ਤਾਂ ਉੱਥੇ ਤੇ ਸਾਰਾ ਕੁਝ ਨਿਕਲਿਆ ਆਉਣਾ ਹੈ।
ਬਸ ਹਾਂ ਬਸ
ਉੱਥੋਂ ਹੀ ਨਿਕਲੇ ਸਾਰਾ।
ਛੱਡ ਦੋ ਜੀ ਹੁਣ ਲੈ ਵੀ ਬਲੈਤੀ ਆ ਬੱਕਰੀਆਂ ਦਾ
ਬਸ ਇਹਦਾ ਹੋ ਗਈਆਂ।
ਇਹਦੀ ਮੁੰਡੇ ਦੀ ਅਹ, ਵਲੈਤੀ ਤੋਂ ਨੰਬਰ ਲਾਈ ਲਿਆ ਮੈਨੂੰ ਦਿਓ ਅੱਛਾ 8000
ਹਾਂ
ਇਹਨੂੰ 7.5 ਬੋਲਿਆ
ਗਿਣ ਰਾਜੂ ਕਿੰਨੇ
ਕਹਿਣ ਰਾਜੂ।
57 ਹੋ ਗਿਆ
57000 ਹੋ ਗਿਆ ਤੇਰੇ ਕੋਲ
ਹੈਲੋ
ਹਾਂਜੀ ਨਹੀਂ ਜੀ 58 ਸੌਦਾ 31000 ਰੁਪਏ ਸੌਦਾ ਹੋਇਆ ਜੀ ਆਪਣਾ ਆਹ ਮੂੰਹ ਤੇ ਖੜਾ ਪੁੱਛ ਲਓ
ਹੈ ਨਾ 57.5 ਦਾ ਸੌਦਾ ਹੈ।
ਹਾਂਜੀ ਹਾਂਜੀ।
31 ਸੌਦਾ ਇਹ ਗੱਲ ਗਲਤ
58 ਦਾ 1000
250 ਤਾਂ ਦੂਜੀ ਚੋਂ ਵੀ ਛੱਡਿਆ ਵਾ ਤੂੰ
ਹੈਲੋ
ਨਹੀਂ ਦੋ 250 ਛੱਡਿਆ ਆ ਮੂੰਹ ਤੇ ਖੜਾ ਕਹਦੇ ਵੀ ਛੱਡਿਆ ਵਾ 250 ਕਹਦੇ ਵੀ ਆਪਾਂ ਨੂੰ 500 ਛੱਡਾਂਗੇ
ਬਹੁਤ ਵਧੀਆ ਜੀ ਬਹੁਤ 31 ਦਾ ਸੌਦਾ ਹੋਇਆ ਜੀ ਆ ਬੱਕਰੀ
ਦੇ ਦੋ
ਇਹਦਾ 27
ਦਾ 31 ਦਾ
ਦੇ ਦੋ
ਸੌਦਾ ਆ ਤੁਹਾਨੂੰ ਮੈਂ ਕਿਹਾ ਲਿਖਾਈ
ਹਾਂ ਇੱਕ
ਦੇ ਦੋ ਬਈ ਯਾਰ।
ਮੈਂ ਕਰਾ ਦੂੰ 31 ਦਾ ਹਾਂ
ਦਾ 27 ਦਾ ਇੱਕ ਦਾ 31 ਦਾ
ਚਲੋ ਠੀਕ ਆ 58 ਹੋਇਆ
ਹਾਂਜੀ
ਹਾਂਜੀ
ਮੰਜਾ ਹੀ ਹੋਇਆ
1000 ਹੋਰ ਦੇ
ਦੇ ਹਜ਼ਾਰ
ਕੋਈ ਨਾ ਵੀਰ ਜੀ ਕੋਈ ਨਾ ਸ਼ਾਮ ਨੂੰ ਗੱਲ ਕਰ ਲਿਓ
ਹੋ ਗਏ ਜੀ ਪੂਰੇ ਕਰਦੇ
ਹਾਂਜੀ
ਜਾਂ ਹੁਣ ਛੋਟ ਫੜਾ ਦੇ
ਛੋੜ ਨੂੰ
ਠੀਕ
ਹੋਰ ਬਾਈ ਲਿਖਾਈ
ਦਮ ਦੇ ਖੁੱਲੇ ਦੇ
ਹੈ ਧੰਨਵਾਦ ਜੀ ਧੰਨਵਾਦ
ਕਰਾ ਦਿੰਦਾ
ਨਾ ਖੁੱਲੇ ਦੇ ਨਾਲ ਛੋਟ ਫੜਾ ਦੇ ਉਹਨਾਂ
ਨਹੀਂ
ਲਿਖਾਈ ਦੋਨਾਂ ਦੀ।
ਗੱਲ ਕਰੀ
ਲਿਖਾਈ ਕਰਦਾ ਬਾਈ ਲਿਖਾਈ ਕਰਦਾ ਕਹੋ ਵੀ ਰਾਜੂ ਲਿਖਾਈ
ਲਿਖਾਈ ਆਪੋ ਆਪਦੀ ਕਰਾ ਲੈਣਗੇ ਛੱਡ ਪਰਾਂ ਉਹ ਉਹ ਸੱਤੇ ਖੁੱਲੇ ਦਿਲ ਨਾਲ ਕਰਦੇ ਛੋਟ
ਲਿਖਾਈ ਲਿਖੂਈ ਤਾਂ ਤੂੰ ਨਾ ਕਰਾ ਲਿਖਾਈ ਅਸੀਂ ਆਪੇ ਕਰਾ ਲੂੰਗੇ ਆਪਣੀ
ਤੁਹਾਡਾ ਕਿਹੜਾ ਪਿੰਡ ਆ ਜੀ?
ਸਾਡਾ ਪਿੰਡ ਬਡਾਲੀ ਹੈ ਜੀ ਹਾਂ ਨੇੜੇ ਕੁਰਾਲੀ
ਬਡਾਲੀ। ਕਰਾਲੀ।
ਉਧਰ ਦੇ ਇਲਾਕੇ ਦੇ
ਉਧਰ ਆ ਗਿਆ ਆਪਣਾ।
ਹੈ
ਇਹ ਖੰਨੇ ਦਾ ਇਲਾਕਾ ਆ ਗਿਆ ਇਹ?
ਨਾ ਨਾ ਨਾ
ਨਾ ਨਾ ਨਾ ਨਾ
ਹਾਂ।
ਨਾ ਨਾ
ਇਹ ਚੰਡੀਗੜ੍ਹ ਦੇ ਨਾਲ
ਚੰਡੀਗੜ੍ਹ ਠੀਕ ਆ।
ਚੰਡੀਗੜ੍ਹ ਦਾ ਏਰੀਆ ਆ ਗਿਆ
ਚੰਡੀਗੜ੍ਹ ਖਰੜ ਮੋਹਾਲੀ ਹਾਂ
ਮੋਹਾਲੀ ਉਧਰ ਆ ਗਿਆ ਠੀਕ ਹੈ ਠੀਕ ਹੈ।
ਲੈ ਬਾਈ ਆ ਛੋੜ
ਰਹਿਣ ਦੇ
ਯਾਰ ਤੂੰ ਤਾਂ ਚੰਗਾ ਰਹਿਣੇ ਦੇ ਹੱਦ ਹੋ ਗਈ ਯਾਰ ਤੇਰੇ ਵਾਲੀ
ਛੋੜ ਦਾ ਕਰਦਾ
ਦੇ ਦੇ ਹੁਣ ਖੁਸ਼ੀ
ਰਹਿਣ ਦੇ
ਤੈਨੂੰ ਖੁੱਲੇ ਦਿਲ ਨਾਲ ਰੁਪਈਆ ਫੜਾਏ ਮੇਰੇ ਆ
ਉਹ
ਹਾਂ
ਕਿਆ ਗੱਲਾਂ ਕਰਦਾ ਤੂੰ
ਹੂੰ।
ਆ ਤਾਜੂ ਦੇ ਕਹਿਣ ਤੇ ਲਈ ਆ ਖਾਲੀ
ਆ ਲਓ ਸਰਦਾਰ ਜੀ ਚੱਕ ਕੇ ਸਰਦਾਰਾ ਖੁਸ਼ ਹੈ
ਆ ਫੜ ਖੁਸ਼ ਆ? ਖੁਸ਼ ਆ?
ਹਾਂ ਨਹੀਂ
ਵਾਹ ਜਵਾਨਾ
ਖੁਸ਼ੀ ਨਾਲ ਇਹ ਛੋਟਾ ਨਾਲ ਕਿਤੇ ਮਹਿੰਗੀਆਂ ਸਸਤੀਆਂ ਹੁੰਦੀਆਂ
ਸ਼ਾਬਾਸ਼ ਕੋਈ ਮਹਿੰਗੀਆਂ ਸਸਤੀਆਂ ਨਹੀਂ ਹੁੰਦੀਆਂ ਛੋਟਾਂ
ਘਰੇ ਕਿੰਨੀਆਂ ਬੱਕਰੀਆਂ ਨੇ ਜੀ ਤੁਹਾਡੇ ਲਵੇ?
ਆਪਣੇ ਪਾ ਹੈਗੇ 12 13 ਕੁ।
12 13 ਠੀਕ ਹੈ।
ਹਾਂ ਆਪਣਾ ਦੇਸੀ ਮੁਰਗੇ ਦਾ ਵੀ ਕੰਮ ਹੈ ਸੂਰਾਂ ਦਾ ਵੀ ਹੈ ਮੱਝਾਂ ਦਾ ਵੀ ਹੈ ਕੰਮ ਕੋਈ ਨਹੀਂ ਛੱਡਿਆ ਟੋਟਲੀ ਹੈ ਜੀ ਚਾਰ ਕਿੱਲੇ ਇਦਾਂ ਹੀ ਹੈ ਇਸੇ ਕੰਮ ਵਾਸਤੇ ਹੀ ਹੈ
ਹੂੰ। ਮੱਝਾਂ ਦਾ ਵੀ ਆ। ਸਾਰੇ ਕਾਸ਼ੇ ਦੀ ਹੈ ਫਾਰਮ ਠੀਕ ਹੈ। ਫਾਰਮ ਫਾਰਮ 'ਚ ਹੀ ਆ ਚਾਰ ਕਿੱਲੇ। ਠੀਕ ਹੈ।
ਵੀ ਆਏ ਆ ਚੱਲ ਸ਼ੌ- ਹੁਣ ਇੱਧਰ ਨੂੰ ਟਰੰਟ ਚੱਲਿਆ ਵਾ ਨਾ ਬੱਕਰੀਆਂ ਵਾਲਾ
ਹਾਂ ਹਾਂ ਹਾਂ।
ਤੂੰ ਲੈ ਲੈ ਤੈਨੂੰ ਜਵਾਬ ਹੈ
ਮੈਸਾਂ ਦਾ ਘਟਾਤਾ ਇੱਧਰ ਨੂੰ ਹੋ ਗਿਆ ਘੋੜੇ ਵੀ ਰੱਖੇ ਹੋਏ ਆ
ਹੂੰ ਮੈਸਾਂ ਦਾ ਘਟਾਤਾ? ਘੋੜੇ ਵੀ ਨੇ। ਠੀਕ ਹੈ।
ਘੋੜਿਆਂ ਵਾਲਾ ਕੋਈ ਵੀ ਹੋਵੇ ਸਭ ਜਾਣਦਾ ਫੌਜੀ ਬਡਾਲੀ ਸਮਝ ਕੇ ਅਰਸ਼
ਆਹੋ ਬੋਲ ਕਿਹੜੀਆਂ ਲੈਣੇ ਬੋਲ
ਫੌਜੀ।
ਬਡਾਲੀ ਦੇ ਨਾਂ ਤੇ
ਲੈਣੀ
ਹਾਂ ਲੈ ਲੈਨੇ।
ਘੋੜੇ ਭੱਜਦੇ ਮੇਰੇ
ਠੀਕ ਹੈ।
ਇਹ ਹੋਰੀ ਖੜੀਆਂ ਨੇ ਮੁੰਡੇ ਲਈ ਆਜੋ ਲਿਖਾਈ ਕਰਾ ਦੇ ਆਪੋ ਦੀ।
ਹਾਂਜੀ ਕੋਈ ਨਹੀਂ ਖੜੀਆਂ ਰਹਿਣ ਦੇ।